ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਭਾਈ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ, ਪਹਿਲੇ ਪਾਤਸ਼ਾਹ ਜੀ ਦੀ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ ਭਾਈ 20 ਸ਼ਬਦ ਸੰਪੂਰਨ ਹੋਏ ਹਨ। ਅਗਲਾ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਸੇਵਕ ਦਾਸ ਭਗਤ ਜਨ ਸੋਈ, ਠਾਕੁਰ ਕਾ ਦਾਸ ਗੁਰਮੁਖ ਹੋਈ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭਾਈ ਸਾਨੂੰ ਉਪਦੇਸ਼ ਬਖਸ਼ਦੇ ਹਨ। ਆਪਣੀ ਰਸਨਾ ਤੋਂ ਇਹ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰ ਰਹੇ ਹਨ, ਸੇਵਕ ਦਾਸ ਭਗਤ ਜਨ ਸੋਈ। ਮਹਾਰਾਜ ਜੀ ਕਹਿੰਦੇ, ਜਿਹੜੇ ਜਗਿਆਸੂ ਮਨੁੱਖ ਜੀਵ ਪ੍ਰਾਨੀ ਉਹਦੇ ਸੇਵਕ ਦਾਸ ਬਣਦੇ ਹਨ, ਜਿਹੜੇ ਉਹਦੀ ਭਗਤੀ ਭਜਨ ਬੰਦਗੀ ਕਰਕੇ ਜਨ ਬਣ ਜਾਂਦੇ ਹਨ। ਪਾਤਸ਼ਾਹ ਜੀ ਕਹਿੰਦੇ, ਸੇਵਕ ਜਿਹੜਾ ਉਹਦੇ ਚਰਨਾਂ ਵਿੱਚ ਰਹਿੰਦਾ ਸਦਾ, ਉਹਦਾ ਦਾਸ ਬਣ ਕੇ ਰਹਿੰਦਾ। ਉਹਦੀ ਮੱਤ ਜਿਹੜੀ ਹੈ ਉੱਚੀ ਹੁੰਦੀ ਹੈ, ਮਨ ਨੀਵਾਂ ਹੁੰਦਾ। ਇਹ ਸਾਨੂੰ ਸਮਝ ਹੋਣੀ ਚਾਹੀਦੀ ਹੈ। ਸੇਵਕ ਦੀ, ਦਾਸ ਦੀ ਮੱਤ ਉੱਚੀ ਹੁੰਦੀ ਹੈ, ਪਰ ਓਨਾ ਹੀ ਮਨ ਉਹਦਾ ਨੀਵਾਂ ਹੁੰਦਾ ਗੁਰੂ ਚਰਨਾਂ ਵਿੱਚ। ਇਹ ਨਹੀਂ ਕਿ ਮਨ ਵੀ ਹੰਕਾਰ ਨਾਲ ਭਰਿਆ ਪਿਆ। ਇਹ ਮਹਾਰਾਜ ਜੀ ਸਾਨੂੰ ਜਾਚ ਦੱਸਦੇ ਹਨ, ਸਮਝਾ ਰਹੇ ਹਨ। ਸੇਵਕ ਦਾਸ ਭਗਤ ਜਨ ਸੋਈ, ਕਹਿੰਦੇ ਭਗਤ ਤੇ ਸੇਵਕ ਦਾਸ ਉਹਦੇ ਜਨ ਸੋਈ। ਮਹਾਰਾਜ ਜੀ ਅਗਲੇ ਜਵਾਬ ਦਿੰਦੇ ਹਨ, ਠਾਕੁਰ ਕਾ ਦਾਸ ਗੁਰਮੁਖ ਹੋਈ। ਕਹਿੰਦੇ ਉਹ ਠਾਕਰ ਦਾ ਭਾਈ, ਪ੍ਰਭੂ ਦਾ ਦਾਸ ਗੁਰਮੁਖ ਹੈ, ਜਿਹਨੇ ਗੁਰੂ ਦੀ ਮੱਤ ਲੈ ਲਈ, ਜਿਹਨੇ ਮਨ ਨੀਵਾਂ ਤੇ ਮੱਤ ਉੱਚੀ ਕਰ ਲਈ, ਉਹ ਗੁਰੂ ਦੀ ਮੱਤ ਹੈ। ਇਸ ਵਾਸਤੇ ਉਹ ਠਾਕਰ ਦਾ ਸੇਵਕ ਗੁਰਮੁਖ ਬਣ ਗਿਆ। ਗੁਰੂ ਦੀ ਮੱਤ ਲੈ ਕੇ ਉਹਦੀ ਹਾਜ਼ਰੀ ਵਿੱਚ ਰਿਹਾ। ਜਿਨ ਸਿਰ ਸਾਚੀ ਤਿਨੈ ਫੁਨ ਗੋਈ। ਕਿਉਂਕਿ ਸੇਵਕ ਜਿਹੜਾ ਹੈ, ਗੁਰਮੁਖ ਹੈ ਜਿਹੜਾ, ਉਹਦੇ ਚਰਨਾਂ ਵਿੱਚ ਹੀ ਨਿਵਾਸ ਰੱਖਦਾ ਹੈ, ਜਿਵੇਂ ਹੰਸ ਇੱਕ ਸਰੋਵਰ ਤੇ ਵਾਸ ਰੱਖਦਾ ਹੈ। ਤੇ ਸੇਵਕ ਭਗਤ ਗੁਰਮੁਖ ਉਹਦੇ ਚਰਨਾਂ ਵਿੱਚ ਰਹਿਣਾ ਕਰਦੇ ਹਨ। ਮਹਾਰਾਜ ਜੀ ਕਹਿੰਦੇ, ਫਿਰ ਜਵਾਬ ਦਿੰਦੇ ਹਨ, ਜਿਨ ਸਿਰ ਸਿਰਜੀ, ਇਹਨੇ ਜਿਨੇ ਫਿਰ ਸਿਰਜਣਾ ਕੀਤੀ ਹੈ, ਧਰਤੀ ਪ੍ਰਿਥਮੀ ਸੰਸਾਰ ਨੂੰ ਸਿਰਜਿਆ, ਤਿਨ ਫੁਨ ਗੋਈ। ਉਹ ਫਿਰ ਇਹ ਵੀ ਕਹਿੰਦੇ ਹਨ ਭਗਤ ਜਨ, ਗੁਰਮੁਖ ਜਨ, ਉਹਨਾਂ ਦਾ ਵਿਸ਼ਵਾਸ ਹੁੰਦਾ ਕਿ ਜਿਨੇ ਪੈਦਾ ਕੀਤੀ ਹੈ ਨਾ ਸ੍ਰਿਸ਼ਟੀ, ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਹੀ ਸਮਾ ਜਾਣੀ ਹੈ। ਫੁਨ ਗੋਈ, ਉਹ ਤੋਂ ਭਾਵ ਸਮਾ ਜਾਣੀ ਹੈ। ਕਹਿੰਦੇ ਉਹ ਫਿਰ ਲੋਕਾਂ ਦੀ ਕਹਿਣ ਤੇ ਨਹੀਂ ਰੌਲਾ ਪਾਉਂਦੇ ਕਿ ਅੱਜ ਮਰ ਜਾਣਾ, ਸ੍ਰਿਸ਼ਟੀ ਖਤਮ ਹੋ ਜਾਣੀ ਹੈ, ਇਹ ਹੋ ਜਾਣਾ, ਉਹ ਹੋ ਜਾਣਾ, ਸੰਸਾਰੀ ਗੱਲਾਂ ਨਹੀਂ ਹੈਗੀਆਂ ਉਹਨਾਂ ਦੀ। ਉਹ ਚੁੱਪ ਰਹਿੰਦੇ ਨੇ, ਸਦਾ ਹੀ ਮਾਲਕ ਦੇ ਚਰਨਾਂ ਵਿੱਚ ਉਹ ਨਿਵਾਸ ਰੱਖਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪਤਾ ਕਿ ਜਿੰਨੇ ਪਿਆਰੇ ਪਰਮੇਸ਼ਰ ਨੇ ਪੈਦਾ ਕੀਤੀ ਹੈ ਨਾ, ਬਣਾਈ ਹੈ ਪ੍ਰਿਥਵੀ ਸ੍ਰਿਸ਼ਟੀ, ਉਹਨੇ ਹੀ ਖਤਮ ਕਰਨਾ, ਦੂਜਾ ਕੋਈ ਨਹੀਂ ਕਰ ਸਕਦਾ। ਜਿੱਦਣ ਖਤਮ ਹੋਣੀ ਹੈ ਨਾ ਪ੍ਰਿਥਵੀ, ਉਹਦੇ ਵਿੱਚ ਸਮਾਣੀ ਹੈ ਤੇ ਉਹਦਾ ਹੁਕਮ ਹੀ ਹੋਣਾ ਹੈ ਅਕਾਲ ਪੁਰਖ ਦਾ ਪਿਆਰਿਓ, ਜਿਹਦੇ ਨਾਲ ਇਹ ਬਿੱਧ ਬਣਨੀ ਹੈ, ਸ੍ਰਿਸ਼ਟੀ ਨੇ ਖਤਮ ਹੋ ਜਾਣਾ। ਸਾਨੂੰ ਰੌਲਾ ਪਾਉਣ ਦੀ ਲੋੜ ਨਹੀਂ ਹੈ, ਸਾਨੂੰ ਤਾਂ ਪਤਾ ਹੀ ਨਹੀਂ ਚੱਲਣਾ ਕਿ ਕਿਸ ਦਿਨ ਕੀ ਹੋ ਗਿਆ। ਅਸੀਂ ਤਾਂ ਸੋਚਦੇ ਰਹਿ ਜਾਂਗੇ ਕਿ ਕਿਸ ਤਰ੍ਹਾਂ ਹੋ ਗਿਆ, ਕਿਉਂਕਿ ਉਹਦਾ ਹੁਕਮ ਦੇ ਨਾਲ ਹੀ ਇਹ ਬਣੀ ਸੀ, ਸਾਡੇ ਰੌਲੇ ਨਾਲ ਨਹੀਂ ਸੀ ਬਣੀ। ਉਹ ਹਰੀ ਦੇ ਹੁਕਮ ਨਾਲ ਹੀ ਇਹ ਬਣੀ ਹੈ ਸ੍ਰਿਸ਼ਟੀ, ਤੇ ਹਰੀ ਦੇ ਵਿੱਚ ਹੀ ਗੋ ਜਾਣੀ ਹੈ, ਇੱਕਦਮ ਉਹਦੇ ਵਿੱਚ ਸਮਾ ਜਾਣੀ ਹੈ। ਉਹਦੀ ਮਰਜ਼ੀ ਹੈ ਮਾਲਕ ਦਾ, ਉਹਦਾ ਹੁਕਮ ਹੈ। ਗੁਰਮੁਖ ਪਾਤਸ਼ਾਹ ਜੀ ਕਹਿੰਦੇ ਉਹ ਠਾਕਰ ਤੇ ਹੀ ਵਿਸ਼ਵਾਸ ਬਣਾਉਂਦੇ ਹਨ, ਉਹ ਸਦਾ ਹੀ ਉਹਦੇ ਦਾਸ ਗੁਰਮੁਖ ਬਣ ਕੇ ਰਹਿੰਦੇ ਹਨ, ਸਦਾ ਹੀ ਉਹਦੇ ਚਰਨਾਂ ਵਿੱਚ ਉਹਨਾਂ ਦਾ ਨਿਵਾਸ ਹੁੰਦਾ। ਤਿਸ ਬਿਨ ਦੂਜਾ ਅਵਰ ਨਾ ਕੋਈ। ਤੇ ਮਹਾਰਾਜ ਜੀ ਕਹਿੰਦੇ, ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਪਤਾ ਹੈ ਕਿ ਦੂਜਾ ਤਾਂ ਕੋਈ ਹੈ ਹੀ ਨਹੀਂ। ਸਾਨੂੰ ਲੱਗਦਾ ਕਿ ਸਾਨੂੰ ਆਹ ਸੰਭਾਲ ਲਿਆ, ਸਾਨੂੰ ਇਹਨੇ ਬਚਾ ਲਿਆ, ਸਾਨੂੰ ਇਹ ਖਾਣ ਨੂੰ ਦੇ ਰਿਹਾ, ਸਾਡੇ ਚ ਮੱਧ ਆ ਜਾਂਦਾ। ਪਰ ਉਹਨਾਂ ਦਾ ਵਿਸ਼ਵਾਸ ਹੁੰਦਾ ਕਿ ਉਹ ਪਾਲ ਰਿਹਾ ਸਾਨੂੰ, ਉਹਦੇ ਤੋਂ ਬਿਨਾਂ ਦੂਜਾ ਕੋਈ ਰੱਖਣ ਵਾਲਾ ਮਾਰਨ ਵਾਲਾ ਨਹੀਂ ਹੈ। ਇੱਕੋ ਹੀ ਰੱਖਣ ਵਾਲਾ, ਇੱਕੋ ਹੀ ਮਾਰਨ ਵਾਲਾ। ਦੁਨੀਆ ਤੋਂ ਕੀ ਘਬਰਾਣਾ, ਸ੍ਰਿਸ਼ਟੀ ਤੋਂ ਕੀ ਡੋਲਣਾ। ਇਹ ਵਿਸ਼ਵਾਸ ਬਣ ਜਾਂਦਾ ਕਿ ਮਾਰੇ ਰਾਖੇ ਏਕੋ ਆਪ ਮੁਖ ਕੈ ਕਿਛ ਨਾਹੀ ਹਾਥ। ਮਾਰਦਾ ਵੀ ਉਹ ਪਿਆਰਿਓ, ਰੱਖਦਾ ਵੀ ਉਹ, ਪੈਦਾ ਵੀ ਉਹ ਕਰ ਰਿਹਾ। ਦੇਖੋ ਸਾਡੇ ਸਵਾਸਾਂ ਦੀ ਪੈਦਾ ਕਰਕੇ ਲਿਸਟ ਵੀ ਸਾਨੂੰ ਫੜਾ ਦਿੰਦਾ ਨਾਲ ਹੀ, ਭਾਈ ਇੰਨੇ ਤੇਰੀ ਕਰਮਾਂ ਦੇ ਤੇਰੇ ਕੋਲ ਜ਼ਿੰਦਗੀ ਆ, ਉਮਰ ਆ, ਸਵਾਸ ਹਨ, ਤੇ ਲੈਣ ਵਾਸਤੇ ਵੀ ਮੈਂ ਹੀ ਤੈਨੂੰ ਆਉਣਾ।
ਉਹ ਕਹਿ ਕੇ ਭੇਜਦਾ, ਅਸੀਂ ਭੁੱਲ ਜਾਂਦੇ ਹਾਂ ਮੱਧ ਦੇ ਵਿੱਚ, ਹੰਕਾਰ ਵਿੱਚ, ਹਉਮੈ ਵਿੱਚ। ਜਦੋਂ ਜੰਮਦੇ ਹਾਂ ਉਦੋਂ ਤਾਂ ਯਾਦ ਹੁੰਦਾ ਸਾਨੂੰ ਕਿ ਅਸੀਂ ਜਾਣਾ ਵੀ ਆਏ ਹਾਂ, ਰੋਂਦੇ ਹਾਂ ਅਸੀਂ ਉੱਚੀ ਉੱਚੀ, ਪਰ ਬਾਅਦ ਵਿੱਚ ਜਿਵੇਂ ਜਿਵੇਂ ਸਾਡੇ ਸਰੀਰ ਦਾ ਵਿਕਾਸ ਹੁੰਦਾ, ਅਸੀਂ ਭੁੱਲ ਜਾਂਦੇ ਹਾਂ। ਹਉਮੈ, ਹੰਕਾਰ, ਮੈਂ ਮੇਰੀ ਬਹੁਤ ਆ ਜਾਂਦੀ ਹੈ ਤੇ ਇੱਥੇ ਸੰਸਾਰ ਨੂੰ ਸਦਾ ਸੱਚ ਮੰਨ ਲੈਂਦੇ ਹਾਂ ਕਿ ਇਸ ਤੇ ਤਾਂ ਸਦਾ ਹੀ ਰਹਿਣਾ, ਕਦੀ ਮਰਨਾ ਥੋੜ੍ਹਾ। ਮੌਤ ਨੂੰ ਤਾਂ ਅਸੀਂ ਦੂਰ ਸਮਝ ਲੈਂਦੇ ਹਾਂ ਕਿ ਆਉਣੀ ਹੀ ਨਹੀਂ ਜ਼ਿੰਦਗੀ ਦੇ ਵਿੱਚ ਪਿਆਰਿਓ। ਫਿਰ ਉਹ ਇੱਕ ਮਿੰਟ ਵਿੱਚ ਹੀ ਤਹਿਸ ਨਹਿਸ ਕਰ ਦਿੰਦਾ। ਜਦੋਂ ਸਾਡੇ ਸਵਾਸਾਂ ਦੀ ਪੂੰਜੀ ਪੂਰੀ ਹੁੰਦੀ ਹੈ, ਉਹੀ ਸੰਸਾਰ ਤੇ ਭੇਜਣ ਵਾਲਾ ਜੋਤ ਰੱਖ ਕੇ ਅੱਜ ਉਹੀ ਸਾਨੂੰ ਲੈ ਕੇ ਜਾ ਰਿਹਾ ਕਾਲ ਦੇ ਰੂਪ ਵਿੱਚ। ਸਾਰੀ ਜਗ੍ਹਾ ਤੇ ਉਹਨੇ ਡਿਊਟੀ ਲਾਈ ਹੋਈ ਆ, ਪਰਮਾਤਮਾ ਦੇ ਹੁਕਮ ਵਿੱਚ ਹੀ ਆ ਸਭ ਕੁਝ। ਇੱਥੇ ਸਾਨੂੰ ਭਰਮ ਹੀ ਹੈ ਕਿ ਅਸੀਂ ਜਿਉਣਾ, ਰਹਿਣਾ, ਸਾਡਾ ਇਹ ਸਾਥੀ ਹੈ, ਸਾਡਾ ਇਹ ਮਿੱਤਰ ਹੈ, ਸਾਨੂੰ ਇਹ ਬਚਾ ਲਵੇਗਾ, ਇਹ ਸਾਡੇ ਭਰਮ ਹਨ। ਤੇ ਮਹਾਰਾਜ ਜੀ ਕਹਿੰਦੇ ਬਚਾਉਣ ਵਾਲਾ ਤਾਂ ਇੱਕੋ ਹੀ ਹੈ, ਮਾਰਨ ਵਾਲਾ ਵੀ ਉਹੀ ਹੈ, ਬਚਾਉਣ ਵਾਲਾ ਉਹੀ ਹੈ। ਇਹੀ ਫਰਕ ਹੈ ਕਿ ਗੁਰਮੁਖਾਂ ਨੂੰ ਉਹਦੇ ਤੇ ਟੇਕ ਵੱਜ ਜਾਂਦੀ ਹੈ, ਵਿਸ਼ਵਾਸ ਹੋ ਜਾਂਦਾ। ਦੱਸਦੇ ਹਨ ਮਹਾਰਾਜ, ਤਿਸ ਬਿਨ ਦੂਜਾ ਅਵਰ ਨਾ ਕੋਈ, ਕਹਿੰਦੇ ਦੂਜਾ ਭਾਈ ਕੋਈ ਨਹੀਂ ਹੈ। ਸਾਚ ਨਾਮ ਗੁਰ ਸ਼ਬਦ ਵਿਚਾਰ। ਮਹਾਰਾਜ ਜੀ ਕਹਿੰਦੇ ਫਿਰ ਛੱਡ ਦੇ ਸਾਰਾ ਕੁਝ। ਕਹਿੰਦੇ ਸੱਚੇ ਨਾਮ ਨੂੰ ਜਪਣਾ ਕਰ, ਗੁਰੂ ਦੇ ਸ਼ਬਦ ਨੂੰ ਵਿਚਾਰ ਨੂੰ ਪੜ੍ਹਨਾ ਕਰ, ਸਮਝਣਾ ਕਰ, ਇਹਦੇ ਵਿੱਚ ਹੀ ਤੇਰਾ ਭਲਾ ਹੈ। ਮਹਾਰਾਜ ਜੀ ਕਹਿੰਦੇ ਇਹੀ ਫਰਕ ਹੈ, ਗੁਰਮੁਖ ਉਹਦੀ ਸ਼ਬਦ ਨੂੰ, ਨਾਮ ਨੂੰ ਜਪਦੇ ਹਨ, ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਸਮਝਦੇ ਵੀ ਹਨ, ਜਪ ਕੇ ਉਹਨੂੰ ਸਮਝਦੇ ਵੀ ਹਨ, ਉਹਨੂੰ ਹਿਰਦੇ ਵਿੱਚ ਥਾਂ ਵੀ ਦਿੰਦੇ ਹਨ। ਇਹੀ ਫਰਕ ਹੈ। ਮਹਾਰਾਜ ਜੀ ਕਹਿੰਦੇ ਸਾਚ ਸ਼ਬਦ ਗੁਰ ਸ਼ਬਦ ਵਿਚਾਰ। ਮਹਾਰਾਜ ਜੀ ਕਹਿੰਦੇ ਨਾਮ ਨੂੰ ਜਪ ਤੇ ਸ਼ਬਦ ਦੀ ਵਿਚਾਰ ਨੂੰ ਮੰਨ। ਗੁਰਮੁਖ ਸਾਚੇ ਸਾਚੈ ਦਰਬਾਰ। ਮਹਾਰਾਜ ਜੀ ਕਹਿੰਦੇ ਗੁਰਮੁਖ ਸੱਚੇ ਹਨ। ਇੱਥੇ ਇੱਕੋ ਹੀ ਲਫ਼ਜ਼ ਦੋ ਵਾਰੀ ਆਏ, ਇੱਕ ਵਾਰੀ ਲਾਂ, ਇੱਕ ਵਾਰੀ ਦਲਾਂ ਹੈ। ਇੱਥੇ ਅਸੀਂ ਗਲਤੀਆਂ ਇਸੇ ਲਫ਼ਜ਼ਾਂ ਤੇ ਬਹੁਤ ਗਲਤੀਆਂ ਕਰਦੇ ਹਾਂ। ਬਾਣੀ ਦਾ ਜਦੋਂ ਅਸੀਂ ਪਾਠ ਕਰਦੇ ਹਾਂ, ਆਮ ਸੰਗਤਾਂ ਕਰਦੇ ਹਾਂ, ਸਿੰਘ ਕਰਦੇ ਹਨ, ਜਦੋਂ ਕਾਹਲੀ ਨਾਲ ਅਸੀਂ ਲਫ਼ਜ਼ ਲੰਘਾ ਦਿੰਦੇ ਹਾਂ ਨਾ, ਉੱਥੇ ਇਹ ਗਲਤੀ ਹੁੰਦੀ ਹੈ ਜਿੱਥੇ ਸਾਚ ਸੱਚ ਹੈ ਤੇ ਸਾਚ ਦਾ ਫਰਕ ਹੈ। ਮਹਾਰਾਜ ਜੀ ਕਹਿੰਦੇ ਗੁਰਮੁਖ ਪਹਿਲੇ ਲਫ਼ਜ਼ ਕਹਿੰਦੇ ਨੇ ਸਾਚੇ ਇੱਕ ਲਾਂ ਦੇ ਨਾਲ, ਫਿਰ ਸੱਚ ਹੈ ਕਹਿੰਦੇ ਹਨ ਦੋ ਲਾਵਾਂ ਦੇ ਨਾਲ। ਉਹਨੂੰ ਦੱਬ ਕੇ ਬੁਲਾਣਾ, ਜਿਵੇਂ ਹੈ ਬੁਲਾਉਂਦੇ ਨਾ, ਹੈ ਕੈ ਗੈ ਕੈ, ਐਵੇਂ ਇਹਨੂੰ ਬੁਲਾਣਾ ਸੱਚ ਹੈ, ਚੈ ਚੱਚੇ ਨੂੰ ਦੋ ਦਲਾਵਾਂ ਨੇ, ਉਹ ਦੋਵਾਂ ਦੇ ਅਲੱਗ-ਅਲੱਗ ਅਰਥ ਹਨ। ਮਹਾਰਾਜ ਜੀ ਕਹਿੰਦੇ ਗੁਰਮੁਖ ਸੱਚੇ ਹਨ, ਉਹਦੇ ਵਿੱਚ ਮਿਲ ਕੇ ਉਹਦੀ ਬਾਣੀ ਦੀ ਵਿਚਾਰ ਨੂੰ ਮੰਨ ਕੇ ਗੁਰਮੁਖ ਸੱਚੇ ਹਨ। ਮਹਾਰਾਜ ਜੀ ਕਹਿੰਦੇ ਉਹ ਸਾਚੇ ਦਰਬਾਰ, ਉਹ ਸੱਚੇ ਦਰਬਾਰ ਤੇ ਵਿਸ਼ਵਾਸ ਰੱਖਦੇ ਹਨ। ਉਹ ਸੱਚੇ ਗੁਰੂ ਤੇ ਉਹਦੇ ਦਰਬਾਰ ਵਿੱਚ ਆਉਂਦੇ ਹਨ, ਉਹ ਸੱਚੇ ਗੁਰੂ ਦੀ ਸੱਚੀ ਬਾਣੀ ਨੂੰ, ਉਹ ਸਾਚੇ ਨੂੰ ਸੁਣਦੇ ਹਨ, ਸਾਚੇ ਦਰਬਾਰ। ਮਹਾਰਾਜ ਜੀ ਅਗਲੇ ਬੰਦ ਵਿੱਚ ਮਹਾਰਾਜ ਜੀ ਬਚਨ ਕਰਦੇ ਰਹਾਉ ਦੀ ਪੰਕਤੀ, ਇਹ ਰਹਾਉ ਦੀ ਪੰਕਤੀ ਹੈ ਜਿਹਦੇ ਵਿੱਚ ਮਹਾਰਾਜ ਕੇਂਦਰੀ ਭਾਵ ਦਰਸਾ ਰਹੇ ਹਨ। ਰਹਾਉ। ਅੱਗੇ ਮਹਾਰਾਜ ਜੀ ਬੰਦ ਬਖਸ਼ ਕੇ ਬਚਨ ਕਰਦੇ ਹਨ, ਸਾਚਾ ਅਰਜ ਸੱਚੀ ਅਰਦਾਸ। ਮਹਾਰਾਜ ਜੀ ਕਹਿੰਦੇ ਅਰਜ ਅਰਦਾਸ ਵੀ ਹੈ, ਪਰ ਸਾਨੂੰ ਜਾਚ ਆ ਜਾਵੇ। ਸਤਿਗੁਰੂ ਜੀ ਕਹਿੰਦੇ ਜਾਚ ਆਉਣੀ ਚਾਹੀਦੀ ਹੈ। ਉਹਦੇ ਜੇ ਕੋਈ ਅਰਜ਼ ਕਰਦਾ ਹੈ ਨਾ, ਬੇਨਤੀ ਕਰਦਾ, ਅਰਦਾਸ ਕਰਦਾ, ਉਹ ਸੁਣਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਪਾਤਸ਼ਾਹ ਜੀ, ਸੱਚਾ ਅਰਜ ਸੱਚੀ ਅਰਦਾਸ। ਮਹਾਰਾਜ ਜੀ ਕਹਿੰਦੇ ਸੱਚੇ ਪ੍ਰਭੂ ਅੱਗੇ, ਹਰੀ ਅੱਗੇ ਅਰਜ਼ ਕਰੀਏ, ਬੇਨਤੀ ਕਹਿੰਦੇ ਅਰਜ਼ ਨੂੰ, ਬੇਨਤੀ ਨੂੰ ਕਹਿੰਦੇ ਨੇ ਅਰਜ਼। ਕਿਸੇ ਅੱਗੇ ਜਾ ਕੇ ਅਰਜ਼ ਕਰਨੀ, ਬੇਨਤੀ ਰੱਖਣੀ। ਆਪਾਂ ਕਹਿੰਦੇ ਆ ਨਾ ਅਫਸਰਾਂ ਨੂੰ ਸਾਡੀ ਬੇਨਤੀ ਆ, ਜਾਂ ਲਿਖ ਕੇ ਭੇਜਦੇ ਆ। ਇਸੇ ਤਰ੍ਹਾਂ ਹੀ ਇਹਦੇ ਅੱਗੇ ਬੇਨਤੀ ਆ ਸਾਡੀ। ਤੇ ਮਹਾਰਾਜ ਜੀ ਕਹਿੰਦੇ ਸੱਚੀ ਅਰਦਾਸ ਪ੍ਰਵਾਨ ਹੁੰਦੀ ਹੈ। ਜਦੋਂ ਅਰਜ਼ ਕਰੀਏ ਨਾ, ਹੁਕਮ ਨਹੀਂ ਪ੍ਰਵਾਨ ਹੁੰਦਾ। ਇੱਥੇ ਆਣ ਕੇ ਹੁਕਮ ਕਰਦੀ, ਮਹਾਰਾਜ ਜੀ ਲੋ 10 ਰੁਪਏ ਹੁਕਮ ਹੈ, ਉਹ ਵੀ ਪਾਟੇ ਹੁੰਦੇ ਨੇ ਕਈ ਵਾਰੀ। ਇੱਥੇ ਪਾਟੇ 10 ਰੁਪਏ ਰੱਖ ਕੇ ਹੁਕਮ ਚਲਾ ਦਿੰਦੇ ਆ, ਮਹਾਰਾਜ ਜੀ ਆਹ ਕਾਰਜ ਹੈ, ਪੂਰਾ ਕਰ ਦਿਓ, ਜੇ ਨਾ ਕਰੋਗੇ ਫੇਰ ਆਵਾਂਗਾ ਮੈਂ ਲਾਂਭਾ ਦੇਣ। ਮਨ ਚਿੱਤ ਵਿੱਚ ਆ ਜਾਂਦਾ ਸਾਡੇ, ਜੇ ਨਾ ਕਰੋਗੇ ਫਿਰ ਲਾਂਭਾ ਦੇਣ ਆਵਾਂਗਾ। ਪਰ ਇਹ ਸੋਚ ਹੈ ਸਾਡੀ। ਮਹਾਰਾਜ ਜੀ ਅੱਗੇ ਅਰਜ਼ ਲੈ ਕੇ ਆਈਏ, ਬੇਨਤੀ ਲੈ ਕੇ ਆਈਏ, ਕਿਉਂ ਨਹੀਂ ਪ੍ਰਵਾਨ ਕਰਨਗੇ? ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਅਰਜ਼ ਤੇ ਉਹ ਸੁਣਦੇ ਹਨ, ਅਰਜ਼ ਤੇ ਸਾਰੀ ਸੁਣਦੇ ਹਨ, ਸੰਸਾਰੀ ਲੋਕ ਵੀ ਅੱਗੇ ਕਿਸੇ ਅੱਗੇ ਅਰਜ਼ ਕਰੋ, ਜਾ ਕੇ ਹੱਥ ਜੋੜ ਕੇ ਬੇਨਤੀ ਕਰੋ, ਸੁਣਨਗੇ। ਤੇ ਇਸੇ ਵੀ ਅਰਜ਼ ਕਰਨੀ ਪੈਂਦੀ ਹੈ, ਬੇਨਤੀ ਕਰਨੀ ਪੈਂਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇੱਥੇ ਅਰਜ਼ ਸੱਚੀ ਬੇਨਤੀ ਸੱਚੀ ਅਰਦਾਸ ਮਹਾਰਾਜ ਜੀ ਸੁਣਦੇ ਹਨ। ਅਗਲੇ ਪੰਕਤੀ ਵਿੱਚ ਦੱਸ ਵੀ ਰਹੇ ਹਨ ਮਹਾਰਾਜ, ਮਹਿਲੀ ਖਸਮ ਸੁਣੇ ਅਰਦਾਸ। ਕਹਿੰਦੇ ਮਹਾਰਾਜ ਜੀ ਕਹਿੰਦੇ ਉਹਦੇ ਮਹਿਲ ਦੇ ਵਿੱਚ, ਖਸਮ ਦੇ, ਹਰੀ ਦੇ ਖਸਮ ਦੇ ਮਹਿਲ ਵਿੱਚ ਸੁਣੇ ਅਰਦਾਸ। ਮਹਾਰਾਜ ਜੀ ਉਹ ਖਸਮ ਬੈਠਾ ਹੋਇਆ ਆਪਣੇ ਮਹਿਲਾਂ ਦੇ ਵਿੱਚ, ਆਪਣੇ ਤਖਤਾਂ ਤੇ। ਇਹ ਖਸਮ ਹੀ ਹੈ ਸਾਡਾ ਮਾਲਕ ਪਤੀ ਪਰਮੇਸ਼ਰ। ਇਹ ਅੱਜ ਤਖਤ ਤੇ ਵਿਰਾਜਮਾਨ ਹੈ, ਇਹ ਤਖਤਾਂ ਨੂੰ ਜੇ ਤੇ ਜਿਹੜਾ ਉੱਥੇ ਸੱਚਖੰਡ ਹੈ, ਉੱਥੇ ਸਿੰਘਾਸਨ ਹਨ। ਮਹਾਰਾਜ ਜੀ ਇੱਥੇ ਬੇਨਤੀ ਕਰਨੀ ਪੈਂਦੀ ਆਪਾਂ ਨੂੰ ਸਤਿਗੁਰ ਦੇ ਸਾਹਮਣੇ ਜਦੋਂ ਵਿਰਾਜਮਾਨ ਹਨ ਤਖਤਾਂ ਤੇ। ਉਦੋਂ ਵੀ ਐਵੇਂ ਸੀ ਜਦੋਂ ਸਰੀਰ ਵਿੱਚ ਸਨ। ਜਦੋਂ ਸੰਗਤਾਂ ਜਾਂਦੀਆਂ ਨੇ ਮਹਾਰਾਜ ਜੀ ਛੇਵੇਂ ਪਾਤਸ਼ਾਹ ਤਖਤਾਂ ਤੇ ਬੈਠੇ ਸੋਭਦੇ ਸਨ। ਇਸ ਗੱਲ ਤੋਂ ਹੀ ਸਾੜਾ ਪਿਆ ਸੀ ਬਾਦਸ਼ਾਹ ਨੂੰ, ਕੀ ਵੀ ਤਖਤ ਲਾਉਣ ਲੱਗ ਗਏ ਯਾਰ, ਇਹਨਾਂ ਦਾ ਤਖਤ ਸਾਡੇ ਨਾਲ ਵੱਡਾ ਤਖਤ ਹੈ ਤੇ ਹਜੇ ਵੀ ਵੱਡਾ ਹੀ ਹੈ ਅਕਾਲ ਤਖਤ ਸਾਹਿਬ ਛੇਵੇਂ ਮਹਾਰਾਜ ਦਾ ਰਚਿਆ ਹੋਇਆ। ਉਹ ਮਹਾਰਾਜ ਦਾ ਤਖਤ ਜਿਹੜਾ ਰਚਿਆ ਸੀ ਨਾ ਛੇਵੇਂ ਪਾਤਸ਼ਾਹ ਨੇ, ਅਕਾਲ ਤਖਤ ਦੀ ਸਿਰਜਣਾ ਕੀਤੀ, ਤਖਤ ਹੀ ਐਸਾ ਸੀ। ਉੱਥੇ ਜਦੋਂ ਆਉਂਦੇ ਸੀ ਮੁਸਲਮਾਨ, ਜਾ ਕੇ ਸ਼ਿਕਾਇਤਾਂ ਕਰਦੇ ਸੀ, ਬਾਦਸ਼ਾਹ ਜੀ ਤੁਹਾਡਾ ਤਖਤ ਤਾਂ ਫਿੱਕਾ ਪੈਂਦਾ। ਉਹਨਾਂ ਦੀ ਤੇ ਕਲਗੀ ਹੀਰਿਆਂ ਦੀ ਹੈ, ਉਹਨਾਂ ਦਾ ਮੁੱਖ ਇੰਨਾ ਸੁੰਦਰ ਹੈ, ਦਸਤਾਰ ਦੇ ਹੀਰੇ ਚਮਕਾ ਮਾਰਦੇ ਹਨ, ਉਹਨਾਂ ਦੇ ਹੱਥ ਤੇ ਬਾਜ ਬੈਠਾ ਹੈ, ਉਹਨਾਂ ਨੇ ਤਕੜੇ ਬਾਜ ਰੱਖੇ ਹੋਏ ਹਨ, ਉਹਨਾਂ ਨੇ ਹਾਥੀ ਰੱਖੇ ਹੋਏ ਹਨ, ਤੁਹਾਡੇ ਬਰਾਬਰ ਬੈਠੇ ਹਨ। ਤੁਸੀਂ ਕੀ ਕਰਦੇ ਹੋ? ਜਾ ਕੇ ਲੜਾਈ ਕਰੋ, ਜੰਗ ਕਰੋ, ਉਹਨਾਂ ਨੂੰ ਹਰਾਓ, ਨਹੀਂ ਤਾਂ ਤੁਹਾਡਾ ਰਾਜ ਖੁੱਸ ਜਾਵੇਗਾ, ਨਹੀਂ ਤਾਂ ਇੱਕ ਦਿਨ ਐਸਾ ਆਏਗਾ ਤੁਹਾਡੇ ਰਾਜ ਤੇ ਕਬਜ਼ਾ ਕਰ ਲੈਣਗੇ। ਤੇ ਛੇਵੇਂ ਪਾਤਸ਼ਾਹ ਦੇ ਜੰਗ ਹੋਏ ਤੇ ਸਾਰੇ ਜੰਗ ਉਹਨਾਂ ਨੇ ਜਿੱਤੇ ਮਹਾਰਾਜ ਨੇ। ਕੋਈ ਐਸਾ ਜੰਗ ਨਹੀਂ ਜਿਹੜਾ ਹਾਰਿਆ ਮਹਾਰਾਜ ਨੇ। ਤੇ ਮੁਕਾਬਲਾ ਐਸਾ ਸੀ, ਗੁਰੂ ਮਹਾਰਾਜ ਨੂੰ ਦੇਖ ਕੇ ਲੜ ਜਾਂਦੇ ਸੀ। ਛੇਵੇਂ ਪਾਤਸ਼ਾਹ ਦਾ ਸਰੂਪ ਹੀ ਇੰਨਾ ਸੋਹਣਾ ਸਰੂਪ ਸੀ ਉਹਨਾਂ ਦਾ, ਇੰਨਾ ਤਗੜਾ, ਇੰਨਾ ਬਲਸ਼ਾਲੀ, ਸ਼ਕਤੀਸ਼ਾਲੀ ਸਰੀਰ ਸੀ। ਦੋ ਘੋੜੇ ਲੈ ਕੇ ਮਹਾਰਾਜ ਜੀ ਜੰਗ ਕਰਦੇ ਸੀ, ਸ਼ਿਕਾਰ ਤੇ ਜਾਂਦੇ ਸੀ, ਦੋ ਘੋੜੇ ਹੁੰਦੇ ਸੀ ਨਾਲ, ਤੇ ਉਹ ਘੋੜੇ ਵੀ ਰਾਜੇ ਦੇ ਘੋੜੇ ਦੇ ਬਰਾਬਰ ਦੇ ਸੀ। ਬਾਦਸ਼ਾਹ ਦਾ ਘੋੜਾ ਨੂੰ ਮਾਤ ਦਿੰਦੇ ਸੀ ਉਹ ਘੋੜੇ ਮਹਾਰਾਜ ਦੇ, ਜਿਨ੍ਹਾਂ ਦਾ ਦਲਬਾਗ ਤੇ ਇਹ ਨਾਮ ਸੀ, ਬਾਗ ਤੇ ਦਲਬਾਗ, ਜਿਹੜੇ ਬਿਧੀ ਚੰਦ ਛੀਨਾ ਲੈ ਕੇ ਆਇਆ ਸੀ, ਇਹ ਰਸਤੇ 'ਚ ਹੀ ਖੋਹ ਲਏ ਇਹਨਾਂ ਨੇ, ਇਹ ਮੁਗਲਾਂ ਨੇ ਖੋਹ ਲਏ ਸੀ ਕਾਬਲ ਕੰਧਾਰ ਦਿਆਂ ਨੇ। ਤੇ ਬਿਧੀ ਚੰਦ ਗਿਆ ਸੀ ਨਾ ਲੈਣ, ਮਹਾਰਾਜ ਜੀ ਕਹਿੰਦੇ ਪਹਿਲੋਂ ਵੀ ਚੋਰੀਆਂ ਕਰਦਾ ਸੀ। ਤੇ ਬਿਧੀ ਚੰਦ ਕਹਿੰਦੇ ਮਹਾਰਾਜ ਜੀ ਹੁਣ ਤਾਂ ਤੁਹਾਡਾ ਦਾਸ ਹਾਂ, ਪਹਿਲੋਂ ਤਾਂ ਮੈਂ ਚੋਰ ਸੀ, ਪੇਟ ਪਾਲਣ ਵਾਸਤੇ ਚੋਰੀਆਂ ਕਰਦਾ ਸੀ, ਠੀਕ ਹੈ, ਪਰ ਜਿੱਦਣ ਦੀ ਤੁਸੀਂ ਕਿਰਪਾ ਦਾ ਹੱਥ ਰੱਖਿਆ, ਹੁਣ ਮੇਰੇ ਵਿੱਚ ਕੋਈ ਤਾਕਤ ਨਹੀਂ, ਹੁਣ ਤੁਹਾਡੀ ਤਾਕਤ ਚੱਲਣੀ ਹੈ। ਜੇ ਮਿਹਰ ਦਾ ਹੱਥ ਸੀਸ ਤੇ ਰੱਖ ਦੋਗੇ, ਭਾਵੇਂ ਤੁਸੀਂ ਅੱਗ 'ਚ ਬਿਠਾ ਲਓ, ਭਾਵੇਂ ਗਲ ਘੁੱਟ ਦੋ, ਮੈਨੂੰ ਕੋਈ ਫਰਕ ਨਹੀਂ ਹੈ, ਕਿਉਂਕਿ ਜਦੋਂ ਤੁਹਾਡੇ ਹੋ ਗਏ, ਤੁਸੀਂ ਕਿਰਪਾ ਕਰਤੀ, ਤੁਸੀਂ ਕਹਿਤਾ ਭਈ ਅੱਗ 'ਚ ਬਹਿ ਜਾ, ਫਿਰ ਮੇਰੀ ਕੀ ਤਾਕਤ, ਮੈਂ ਭੱਜ ਜਾ। ਤੇ ਮਹਾਰਾਜ ਕੇ ਹੱਸ ਕੇ ਛੇਵੇਂ ਪਾਤਸ਼ਾਹ ਨੇ ਗਲ ਨਾਲ ਲਾਇਆ, ਬਿਧੀ ਚੰਦ ਨੂੰ ਪਿਆਰ ਕੀਤਾ। ਕਹਿੰਦੇ ਭਾਈ ਸਿੰਘਾ ਇੰਨਾ ਵਿਸ਼ਵਾਸ ਹੈ? ਕਹਿੰਦੇ ਮਹਾਰਾਜ ਜੀ ਹਾਂ ਇੰਨਾ ਵਿਸ਼ਵਾਸ ਹੈ, ਹੁਣ ਹੀ ਹੁਕਮ ਕਰੋ ਵੀ ਉਹਨੇ ਜਿੰਨਾ ਮਰਜ਼ੀ ਤਗੜਾ ਪਹਿਰਾ ਹੋਵੇ, ਮੈਂ ਇਕੱਲਾ ਜਾ ਕੇ ਘੋੜੇ ਲੈ ਕੇ ਆਵਾਂਗਾ, ਦਸ਼ਾਲੇ ਵੀ ਲੈ ਕੇ ਆਵਾਂਗਾ। ਤੇ ਬਿਧੀ ਚੰਦ ਇਕੱਲਾ ਹੀ ਗਿਆ ਸੀ। ਮਹਾਰਾਜ ਜੀ ਕਹਿੰਦਾ ਸਿੰਘਾ ਜਾ, ਫਿਰ ਤੇਰੇ ਤੇ ਸਾਡੀ ਥਾਪੜਾ ਹੱਥ ਹੈ, ਜਦੋਂ ਔਖੀ ਘੜੀ ਆਏਗੀ ਸਤਿਗੁਰੂ ਪਰਮੇਸ਼ਰ ਦਾ ਵਾਹਿਗੁਰੂ ਦਾ ਨਾਮ ਲੈ ਕੇ ਚੇਤੇ ਕਰ ਲਈਂ, ਤੇਰੇ ਨਾਲ ਖੜੇ ਹੋਵਾਂਗੇ। ਉਧਰ ਭੱਠ 'ਚ ਬਹਿੰਦੇ ਹਨ ਬਿਧੀ ਚੰਦ, ਉਧਰ ਮਹਾਰਾਜ ਨੂੰ ਯਾਦ ਕਰਦੇ ਨੇ, ਛੇਵੇਂ ਪਾਤਸ਼ਾਹ ਜੀ ਮੇਰੇ ਪੱਲੇ ਤਾਂ ਕੁਝ ਨਹੀਂ, ਮੈਂ ਤੁਹਾਡੇ ਪਿੱਛੇ ਹੀ ਇਹ ਭੜਪੂੰਜੇ ਨੂੰ ਆ ਬਚਨ ਕਰ ਬੈਠਾ, ਤੁਸੀਂ ਕਿਰਪਾ ਕਰਿਓ, ਹੁਣ ਬਚਾਇਓ। ਤੇ ਦੇਖੋ ਛੇਵੇਂ ਪਾਤਸ਼ਾਹ ਜੀ ਨਾਲ ਖੜੇ ਰਹੇ, ਇੰਨੀ ਅੱਗ ਬਲਦੀ ਸੀ ਉਹ ਕੜਾਹੇ ਦੇ ਉੱਤੇ, ਥੱਲੇ ਦੇਖੋ ਭੱਠੀ ਦੇ ਵਿੱਚ ਬਿਧੀ ਚੰਦ ਬੈਠਿਆਂ ਨੂੰ ਭਾਂਬੜ ਮੱਚਦੇ ਹਨ, ਇੱਕ ਮਿੰਟ 'ਚ ਬੰਦਾ ਸੜ ਜਾਂਦਾ, ਇੱਕ ਮਿੰਟ 'ਚ। ਤੇ ਬਿਧੀ ਚੰਦ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਉਧਰ ਛੇਵੇਂ ਪਾਤਸ਼ਾਹ ਜੀ ਆਪਣੇ ਸਰੀਰ ਤੇ ਠੰਡੇ ਜਲ ਦੀਆਂ ਗਾਗਰਾਂ ਪਾ ਰਹੇ ਹਨ।
ਤੇ ਸਿੰਘ ਪੁੱਛਦੇ ਹਨ ਕਿ ਅਚਾਨਕ ਮਹਾਰਾਜ ਨੂੰ ਕੀ ਹੋ ਗਿਆ? ਤਖਤਾਂ ਤੇ ਬੈਠੇ ਬੈਠੇ ਭੱਜ ਪਏ, ਕਹਿੰਦੇ ਵੀ ਆਓ ਫਟਾਫਟ ਠੰਡੇ ਜਲ ਦੀਆਂ ਗਾਗਰਾਂ ਲਿਆ ਕੇ ਸਾਡੇ ਸੀਸ ਤੇ ਪਾਓ, ਬੜਾ ਸੇਕ ਲੱਗ ਰਿਹਾ। ਤੇ ਮਹਾਰਾਜ ਦੇ ਸੀਸ ਤੇ ਸਿੰਘਾਂ ਨੇ ਠੰਡੇ ਜਲ ਦੀਆਂ ਗਾਗਰਾਂ ਪਾਈਆਂ। ਮਹਾਰਾਜ ਜੀ ਕਹਿੰਦੇ ਪਾਈ ਜਾਓ, ਜਿੰਨਾ ਚਿਰ ਅਸੀਂ ਤੁਹਾਨੂੰ ਰੋਕਦੇ ਨਹੀਂ ਓਨਾ ਚਿਰ ਬੰਦ ਨਹੀਂ ਹੋਣਾ ਚਾਹੀਦਾ। ਤੇ ਪਾਈ ਗਏ ਸਿੰਘ ਠੰਡੇ ਜਲ ਦੀਆਂ ਗਾਗਰਾਂ। ਤੇ ਜਦੋਂ ਹਟੇ ਤੇ ਮਹਾਰਾਜ ਜੀ ਕਹਿੰਦੇ ਬਸ ਕਰੋ ਹੁਣ। ਬਿਧੀ ਚੰਦ ਬਾਹਰ ਆ ਗਿਆ। ਉਹ ਭੱਠ ਤੋਂ ਬਾਹਰ ਨਿਕਲ ਗਿਆ ਬਿਧੀ ਚੰਦ। ਭੜਭੂੰਜੇ ਦੀਆਂ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ। ਉੱਪਰ ਦੇਖੋ ਥੱਲੇ ਅੱਗ ਬਲ ਰਹੀ ਹੈ, ਉੱਪਰ ਰੇਤ ਠੰਡੀ ਪਈ ਹੈ, ਦਾਣੇ ਠੰਡੇ ਹੋ ਗਏ ਜਿਹੜੇ ਭੁੰਨਣੇ ਸੀ ਮੱਕੀ ਦੇ, ਰੇਤਾ ਠੰਡੀ ਠਾਰ ਹੈ, ਥੱਲੇ ਅੱਗ ਉਸੇ ਤਰ੍ਹਾਂ ਹੀ ਬਲ ਰਹੀ ਹੈ। ਤੇ ਉਹ ਹੈਰਾਨ ਪਰੇਸ਼ਾਨ ਹੋ ਗਿਆ, ਪੈਰਾਂ ਤੇ ਡਿੱਗ ਗਿਆ। ਬਿਧੀ ਚੰਦ ਜੀ, ਗੁਰੂ ਦੇ ਸਿੱਖ ਜਾਪਦੇ ਹੋ ਤੁਸੀਂ, ਮੈਂ ਤਾਂ ਐਂ ਮਖੌਲ ਕੀਤਾ ਸੀ ਕਿ ਐਵੇਂ ਕੋਈ ਜਣਾ ਖਣਾ ਹੋਏਗਾ, ਤੁਰ ਜੇਗਾ, ਡਰ ਕੇ ਭੱਜ ਜੇਗਾ, ਤੁਸੀਂ ਤਾਂ ਸੱਚੇ ਸਿੱਖ ਨਿਕਲੇ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਸੁਣਿਆ ਹੀ ਸੀ ਕਹਾਣੀਆਂ ਕਿ ਸਿੱਖ ਇਦਾਂ ਦੇ ਹੁੰਦੇ ਹਨ। ਅੱਖਾਂ ਦੇ ਨਾਲ ਭਗਤ ਜੀ ਭੜਭੂੰਜਾ ਕਹਿ ਰਿਹਾ ਕਿ ਅੱਜ ਅੱਖਾਂ ਦੇ ਨਾਲ ਮੈਂ ਤੱਕ ਲਿਆ, ਅੱਖਾਂ ਦੇ ਨਾਲ ਦੇਖ ਗਿਆ ਕਿ ਸਿੱਖਾਂ ਦੇ ਵਿੱਚ ਵੀ ਗੁਰੂ ਨੇ ਕਿਰਪਾ ਕੀਤੀ ਹੈ। ਤੇ ਬਿਧੀ ਚੰਦ ਫਿਰ ਕਹਿ ਰਿਹਾ, ਕਹਿੰਦੇ ਭਾਈ ਮੇਰੇ 'ਚ ਕੁਝ ਨਹੀਂ ਹੈ, ਸਾਡੇ ਵਰਗਾ ਹੁੰਦਾ ਸੀਨਾ ਤਾਣ ਕੇ ਕਹਿੰਦਾ ਮੈਂ ਬੜਾ ਸ਼ਕਤੀਸ਼ਾਲੀ ਹਾਂ। ਤੇ ਉੱਥੇ ਬਿਧੀ ਚੰਦ ਹੱਥ ਜੋੜ ਰਿਹਾ, ਕਹਿੰਦੇ ਭੜਭੂੰਜਿਆ ਮੇਰੇ 'ਚ ਕੀ ਹੈ? ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਕਿਰਪਾ ਕਰ ਰਹੇ ਹਨ, ਸਾਡੇ ਪਿਤਾ ਕਿਰਪਾ ਕਰ ਰਹੇ ਹਨ ਤਾਂ ਬਚ ਗਿਆ, ਨਹੀਂ ਤਾਂ ਮੈਂ ਸੜ ਕੇ ਸੁਆਹ ਹੋ ਜਾਂਦਾ। ਤੇ ਛੇਵੇਂ ਪਾਤਸ਼ਾਹ ਨੂੰ ਸਿੰਘ ਪੁੱਛਦੇ ਹਨ, ਪਿਤਾ ਜੀ ਕੀ ਹੋਇਆ ਤੁਹਾਨੂੰ? ਤੁਹਾਡਾ ਸਰੀਰ ਠੀਕ ਨਹੀਂ ਹੈ, ਤੰਦਰੁਸਤ ਨਹੀਂ ਹੋ, ਅੱਜ ਸਰੀਰ ਤੇ ਇੰਨਾ ਠੰਡਾ ਜਲ ਪਵਾ ਰਹੇ ਹੋ। ਸਤਿਗੁਰੂ ਜੀ ਹੱਸ ਪਏ, ਕਹਿੰਦੇ ਭਾਈ ਬਿਧੀ ਚੰਦ ਨਾਲ ਵਾਅਦਾ ਕੀਤਾ ਸੀ, ਉਹ ਬਿਧੀ ਚੰਦ ਇੱਕ ਭੱਠ ਦੇ ਵਿੱਚ ਵੜ ਗਿਆ। ਪਹਿਰਾ ਤਕੜਾ ਸੀ, ਆਲੇ ਦੁਆਲੇ ਸਿਪਾਹੀ ਫਿਰਦੇ ਸੀ, ਕੋਈ ਰੁਕਣ ਲਈ ਜਗ੍ਹਾ ਨਹੀਂ ਸੀ, ਉਹ ਭੱਠ ਦੇ ਵਿੱਚ ਵੜ ਗਿਆ। ਇਸ ਕਰਕੇ ਸਾਨੂੰ ਸਰੀਰ ਦੀ ਸੰਭਾਲ ਵਾਸਤੇ ਠੰਡੇ ਜਲ ਨੂੰ ਸਰੀਰ ਤੇ ਪਾਣਾ ਪਿਆ। ਉਹਦੀ ਜਿੰਨੀ ਅਗਨ ਦੀ ਸ਼ਕਤੀ ਸੀ, ਠੰਡਾ ਤਪਿਆਪਨ ਸੀ, ਉਹ ਸਾਰਾ ਮਹਾਰਾਜ ਨੇ ਆਪਣੇ 'ਚ ਇਕੱਠਾ ਕਰ ਲਿਆ, ਸਿੱਖ ਨੂੰ ਬਚਾ ਲਿਆ। ਤੇ ਬਿਧੀ ਚੰਦ ਦੇਖੋ ਲੈ ਕੇ ਵੀ ਆਇਆ ਸੀ, ਚਾਰੀ ਵਾਰੀ ਅਲੱਗ-ਅਲੱਗ ਉਹਦੇ ਰੂਪ ਸਨ। ਭੜਭੂੰਜਾ ਉੱਥੇ ਉਹ ਵੀ ਬਣਿਆ ਮਜੂਮੀਆਂ ਬਣਿਆ ਹੱਥ ਵੇਖਣ ਵਾਲਾ, ਇੱਕ ਵਾਰੀ ਘਾਹੀਆ ਬਣਿਆ, ਇੱਕ ਵਾਰੀ ਮਜੂਮੀਆਂ ਬਣਿਆ, ਤੇ ਦੋਵੇਂ ਘੋੜੇ ਤੇ ਦੋਵੇਂ ਦੁਸ਼ਾਲੇ ਲੈ ਕੇ ਆਇਆ। ਇਹ ਮਹਾਰਾਜ ਦੀ ਕਿਰਪਾ ਹੈ ਜਿਨ੍ਹਾਂ ਨੂੰ ਵਿਸ਼ਵਾਸ ਹੋ ਜਾਂਦਾ, ਭਰੋਸਾ। ਐਸੇ ਐਸੇ ਗੁਰੂ ਦੇ ਸਿੱਖ ਤੇ ਉਹਨਾਂ ਦੀ ਐਸੇ ਮਹਾਰਾਜ ਦੇ ਉੱਤੇ ਵਿਸ਼ਵਾਸ ਸਨ, ਭਰੋਸੇ ਸਨ। ਸਾਡਾ ਕਿੱਥੇ ਇਹੋ ਜਿਹਾ ਭਰੋਸਾ ਹੈ? ਅਸੀਂ ਤਾਂ ਮਾੜਾ ਜਿਹਾ ਦੁੱਖ ਲੱਗੇ ਭੱਜ ਪੈਂਦੇ ਹਾਂ ਪੰਡਤਾਂ ਕੋਲ, ਬ੍ਰਾਹਮਣਾਂ ਕੋਲ, ਕਿਤੇ ਦੌੜੇ ਫਿਰਦੇ ਹਾਂ, ਇਹਦਾ ਭਰੋਸਾ ਤਿਆਗ ਦਿੰਦੇ ਹਾਂ, ਛੱਡ ਦਿੰਦੇ ਹਾਂ। ਪਰ ਜਿਨ੍ਹਾਂ ਨੂੰ ਭਰੋਸਾ ਹੋ ਜਾਂਦਾ ਪਿਆਰੇ, ਉਹ ਤਾਂ ਸਰੀਰ ਵੀ ਉਹਨੂੰ ਅਰਪਣ ਕਰ ਦਿੰਦੇ ਹਨ, ਭਾਵੇਂ ਸੜ ਜੇ ਜਲ ਜੇ, ਤੁਹਾਡਾ ਹੀ ਸਰੀਰ ਹੈ ਮਹਾਰਾਜ, ਤੁਹਾਨੂੰ ਸਾਰਾ ਪਤਾ ਹੈ, ਤੁਸੀਂ ਸਾਰਾ ਦੇਖ ਰਹੇ ਹੋ ਸਾਡੇ ਵਿੱਚ ਕੀ ਤਾਕਤ ਹੈ। ਇੱਥੇ ਮਹਾਰਾਜ ਜੀ ਕਹਿੰਦੇ ਤਖਤ ਸੱਚੈ ਤਖਤ ਬੁਲਾਵੈ ਸੋਏ। ਮਹਾਰਾਜ ਜੀ ਕਹਿੰਦੇ ਉਹ ਮਹਿਲਾਂ ਵਿੱਚ ਬੈਠਾ ਹੋਇਆ ਖਸਮ ਸੁਣਦਾ ਭਾਈ, ਔਰ ਸਾਡੀ ਅਰਜ਼ ਹੋਣੀ ਚਾਹੀਦੀ ਹੈ, ਬੇਨਤੀ ਹੋਣੀ ਚਾਹੀਦੀ ਹੈ, ਸੱਚੀ ਇਹਨੇ ਅਰਦਾਸ ਤਾਂ ਕਬੂਲ ਕਰ ਲੈਣੀ ਹੈ। ਸੱਚੈ ਤਖਤ ਬੁਲਾਵੈ ਸੋਏ, ਸੇ ਵਡਿਆਈ ਕਰੇ ਸੋ ਹੋਏ। ਮਹਾਰਾਜ ਜੀ ਕਹਿੰਦੇ ਜੋ ਵਡਿਆਈਆਂ ਦਿੰਦਾ ਉਹੀ ਹੁੰਦੀਆਂ ਨੇ, ਉਹਦੇ ਤੋਂ ਉਹਦੀ ਤਾਕਤ ਬਿਨਾਂ ਕੁਝ ਵੀ ਨਹੀਂ ਹੈ। ਉਹਦਾ ਤਖਤ ਸੱਚਾ ਹੈ, ਬੁਲਾਉਣ ਵਾਲਾ ਉਹ ਮਾਲਕ ਹੈ। ਅਸੀਂ ਐਵੇਂ ਨਹੀਂ ਬੋਲਦੇ, ਉਹ ਬੁਲਾਉਣ ਵਾਲਾ ਪਿਆ ਭਾਈ ਸਾਰਿਆਂ ਨੂੰ ਮਾਲਕ ਹੈ। ਉਹ ਬੋਲਦਾ ਵਿੱਚ ਬੈਠਾ ਹੋਇਆ, ਉਹਦੀ ਤਾਕਤ ਚੱਲਦੀ ਹੈ, ਕਿਉਂਕਿ ਮਨੁੱਖ ਵਿੱਚ ਤਾਂ ਕੁਝ ਵੀ ਨਹੀਂ ਹੈ। ਮਨੁੱਖ ਤਾਂ ਐਵੇਂ ਹੰਕਾਰ ਕਰ ਲੈਂਦਾ ਕਿ ਮੇਰੇ ਵਿੱਚ ਬਹੁਤ ਗਿਆਨ ਹੈ, ਮੈਂ ਬਲਸ਼ਾਲੀ ਹਾਂ, ਤਾਕਤਵਰ ਹਾਂ। ਉੱਥੇ ਕਈ ਤਾਕਤਾਂ ਫੇਲ ਹੋ ਜਾਂਦੀਆਂ ਨੇ। ਸੇ ਵਡਿਆਈ ਕਰੇ ਸੋਏ, ਉਹ ਵਡਿਆਈ ਪਾਤਸ਼ਾਹ ਜੀ ਕਹਿੰਦੇ ਬਖਸ਼ਦੇ ਹਨ, ਤਾਂ ਸਾਡੀ ਵਡਿਆਈ ਹੁੰਦੀ ਹੈ। ਐ ਨਾ ਸਮਝੀਏ ਕਿ ਹੰਕਾਰ ਵਿੱਚ ਅਸੀਂ ਬੜੇ ਵੱਡੇ ਹਾਂ, ਸਾਡੀ ਵਡਿਆਈ ਦੁਨੀਆ ਕਰ ਰਹੀ ਹੈ। ਪਿਆਰੇ, ਉਹ ਮਾਲਕ ਵਡਿਆਈ ਬਖਸ਼ਦਾ, ਉਹਦੀ ਵਡਿਆਈ ਹੋ ਰਹੀ ਹੈ ਤਾਂ ਸਾਡੀ ਹੋ ਰਹੀ ਹੈ ਅੱਗੇ। ਉਹ ਮਾਲਕ ਦੀ ਦਿੱਤੀ ਵਡਿਆਈ ਸਾਨੂੰ ਮਿਲਦੀ ਹੈ। ਤੇਰਾ ਤਾਣ ਤੂੰ ਹੈ ਦੀਵਾਨ, ਉਹਦਾ ਹੀ ਮਹਾਰਾਜ ਜੀ ਦੇਖੋ ਕਹਿ ਰਹੇ ਹਨ ਅਗਲੇ ਪਦ ਵਿੱਚ, ਕਹਿੰਦੇ ਤੇਰਾ ਹੀ ਤਾਣ ਹੈ, ਤੇਰਾ ਹੀ ਦੀਵਾਨ ਹੈ, ਸ੍ਰਿਸ਼ਟੀ ਹੈ, ਤੇਰੇ ਤਾਣ ਬਲ ਕਰਕੇ ਚਲੇ ਫਿਰਦੇ ਆ, ਤੇ ਸੰਸਾਰ ਵੀ ਤੇਰਾ ਹੈ, ਦੀਵਾਨ ਵੀ ਇਹ ਤੇਰਾ ਲਾਇਆ ਹੋਇਆ। ਗੁਰ ਕਾ ਸ਼ਬਦ ਸੱਚ ਨਿਸ਼ਾਨ, ਕਹਿੰਦੇ ਗੁਰਸਿੱਖਾਂ ਦੇ ਕੋਲ ਸੱਚਾ ਨਿਸ਼ਾਨ ਹੁੰਦਾ, ਸੱਚੇ ਸ਼ਬਦ ਦੇ ਮਸਤਕ ਤੇ ਸੱਚ ਨਿਸ਼ਾਨ ਬਣ ਜਾਂਦਾ, ਕਿਉਂਕਿ ਗੁਰੂ ਦੇ ਸ਼ਬਦ ਨੂੰ ਜਪਦੇ ਹਨ, ਸ਼ਬਦ ਤੇ ਹੀ ਉਹਨਾਂ ਦਾ ਵਿਸ਼ਵਾਸ ਟਿਕਦਾ। ਮੰਨੇ ਹੁਕਮ ਸੋ ਪ੍ਰਗਟ ਜਾਏ, ਜਿਹੜੇ ਹੁਕਮ ਮੰਨ ਲੈਂਦੇ ਨੇ ਮਹਾਰਾਜ ਜੀ ਕਹਿੰਦੇ ਉਹ ਪ੍ਰਗਟ ਜਾਂਦੇ ਹਨ, ਭਾਵ ਜਿੰਦੇ ਜਾਂਦੇ ਹਨ, ਉਹਨਾਂ ਦੀ ਆਤਮਾ ਜਿੰਦੀ ਜਾਂਦੀ ਹੈ, ਮਰ ਕੇ ਨਹੀਂ ਜਾਂਦੀ। ਸਰੀਰ ਤਾਂ ਮਰਦੇ ਹਨ, ਇਹ ਮਿੱਟੀ ਦਾ ਹੈ ਸਰੀਰ, ਤੇ ਮਹਾਰਾਜ ਜੀ ਕਹਿੰਦੇ ਪਰ ਉਹ ਮਰਨ ਵਿੱਚ ਨਹੀਂ ਆਉਂਦੇ। ਉਹ ਸੂਰਮੇ, ਉਹ ਗੁਰਮੁਖ ਜਨ ਮੰਨਦੇ ਹਨ ਹੁਕਮ ਨੂੰ, ਉਹ ਸਦਾ ਹੀ ਹੁਕਮ ਦੇ ਵਿੱਚ ਰਹਿੰਦੇ ਹਨ, ਪਰ ਪ੍ਰਗਟ ਜਾਏ, ਕਹਿੰਦੇ ਉਹ ਪ੍ਰਗਟ ਹੋ ਕੇ ਸੰਸਾਰ ਵਿੱਚ ਉਹ ਪ੍ਰਗਟ ਹੋ ਕੇ ਜਾਂਦੇ ਹਨ। ਸੱਚ ਨਿਸ਼ਾਨੈ ਠਾਕ ਨਾ ਪਾਏ। ਤੇ ਮਹਾਰਾਜ ਜੀ ਕਹਿੰਦੇ ਬਚਨ ਕਰਦੇ ਹਨ ਅਗਲੀਆਂ ਪੰਕਤੀਆਂ ਵਿੱਚ, ਕਹਿੰਦੇ ਉਹਦੇ ਤੇ ਸੱਚ ਦੀ ਨਿਸ਼ਾਨੀ ਹੁੰਦੀ ਹੈ ਗੁਰਮੁਖਾਂ ਦੇ, ਉਹ ਸੱਚ ਦੇ ਪਹਿਰਾ ਦਿੰਦੇ ਹਨ। ਠੋਕ ਕੇ ਮਹਾਰਾਜ ਜੀ ਕਹਿੰਦੇ ਜ਼ਿੰਦਗੀ ਨੂੰ ਸਫਲ ਬਣਾ ਲੈਂਦੇ ਹਨ। ਪੰਡਤ ਪੜ੍ਹੇ ਵਖਾਣੇ ਭੇਦ, ਪਰ ਮਹਾਰਾਜ ਜੀ ਕਹਿੰਦੇ ਜਿਹੜੇ ਪੰਡਤ ਹਨ, ਕਹਿੰਦੇ ਉਹ ਪੜ੍ਹਦਾ ਵੇਦ ਸ਼ਾਸਤਰ ਨੂੰ ਪੜ੍ਹ ਪੜ੍ਹ ਕੇ ਗਿਆਨ ਦੀਆਂ ਬਾਤਾਂ ਸੁਣਾਉਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਪਰ ਉਹਦਾ ਭੇਦ ਨਹੀਂ ਪਾ ਸਕਦਾ, ਉਹ ਗਿਆਨ ਦੇ ਭੇਦ ਤੋਂ ਵਾਂਝਾ ਰਹਿ ਜਾਂਦਾ ਹੈ, ਉਹ ਮਾਲਕ ਦਾ ਭੇਦ ਨਹੀਂ ਜਾਣ ਸਕਦਾ। ਬਾਹਰੋਂ ਤਾਂ ਗਿਆਨ ਦੀਆਂ ਮਹਾਰਾਜ ਜੀ ਕਹਿੰਦੇ ਗੱਲਾਂ ਕਰਨ ਦਾ ਪੰਡਤ, ਪੰਡਤ ਪੜ੍ਹੇ ਵਖਾਣੇ ਭੇਦ ਵੇਦ। ਮਹਾਰਾਜ ਜੀ ਕਹਿੰਦੇ ਵੇਦ ਸ਼ਾਸਤਰ ਦੀਆਂ ਪੁਸਤਕਾਂ, ਧਾਰਮਿਕ ਗ੍ਰੰਥ ਪੜ੍ਹਦਾ ਤੇ ਉਹੀ ਗਿਆਨ ਸੁਣਾਉਂਦਾ। ਤੇ ਆਮ ਸਾਡੇ ਵਰਗੇ ਵੀ ਇਸ ਤਰ੍ਹਾਂ ਹੀ ਪੁਸਤਕਾਂ ਪੜ੍ਹ ਕੇ ਗਿਆਨ ਸੁਣਾ ਕੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਬੜੇ ਵੱਡੇ ਆ ਅਸੀਂ, ਪਰ ਮਹਾਰਾਜ ਜੀ ਦਾ ਜਿਹਨੇ ਭੇਦ ਨਹੀਂ ਜਾਣਿਆ ਉਹਨੇ ਕੁਝ ਵੀ ਨਹੀਂ ਪਛਾਣ ਕੀਤੀ। ਮਹਾਰਾਜ ਦੇ ਨਾਲ ਜੋੜ ਮਨ ਨੂੰ ਜੋੜ ਲੈਣਾ, ਉਹਦੇ ਮਨ ਉਹਦੇ ਵਿੱਚ ਲੀਨ ਕਰ ਲੈਣਾ, ਇਹ ਵੱਖਰੀ ਗੱਲ ਹੈ।
ਪੁਸਤਕਾਂ ਪੜ੍ਹ ਕੇ ਗਿਆਨ ਨੂੰ ਵਰਤਣਾ ਸੁਣਾਉਣਾ, ਉਹ ਤਾਂ ਸੰਸਾਰ ਨੂੰ ਅਸੀਂ ਸੁਣਾਉਂਦੇ ਹਾਂ, ਪਰ ਓਨਾ ਮਨ ਵੀ ਸੁੱਧ ਹੋਣਾ ਚਾਹੀਦਾ, ਉਹਦੇ ਚਰਨਾਂ ਵਿੱਚ ਲੀਨ ਹੋਣਾ ਚਾਹੀਦਾ। ਅੰਤਰ ਵਸਤ ਨਾ ਜਾਣੇ ਭੇਦ, ਦੱਸਤਾ ਨਾ ਮਹਾਰਾਜ ਨੇ, ਕਹਿੰਦੇ ਅੰਦਰ ਵਸਤੂ ਤਾਂ ਪਹੁੰਚੀ ਨਹੀਂ ਅਜੇ ਤੱਕ ਪੰਡਤ ਜੀ। ਕਹਿੰਦੇ ਵੇਦ ਸ਼ਾਸਤਰ ਪੜ੍ਹ ਕੇ ਤਾਂ ਦੁਨੀਆ ਨੂੰ ਸੁਣਾਤੇ, ਅੰਤਰ ਵਸਤ ਨਾ ਜਾਣੇ ਭੇਦ, ਉਹਦਾ ਭੇਦ ਤਾਂ ਪਾ ਨਹੀਂ ਸਕੇ। ਗੁਰ ਬਿਨ ਸੋਝੀ ਬੂਝ ਨਾ ਹੋਏ। ਮਹਾਰਾਜ ਜੀ ਕਹਿੰਦੇ ਗੁਰੂ ਤੋਂ ਬਿਨਾਂ ਭਾਈ ਪੰਡਤ ਜੀ ਸੋਝੀ ਨਹੀਂ ਹੋਣੀ। ਗੁਰ ਬਿਨ ਸੋਝੀ ਬੂਝ ਨਹੀਂ ਹੋਈ। ਮਹਾਰਾਜ ਜੀ ਕਹਿੰਦੇ ਉਹਨੂੰ ਬੁੱਝ ਨਹੀਂ ਸਕਦੇ ਜਿੰਨਾ ਚਿਰ ਗੁਰੂ ਸੋਝੀ ਨਹੀਂ ਬਖਸ਼ਦਾ, ਤਾਕਤ ਨਹੀਂ ਦਿੰਦਾ। ਸਾਚਾ ਰਵ ਰਿਆ ਪ੍ਰਭ ਸੋਏ। ਮਹਾਰਾਜ ਜੀ ਕਹਿੰਦੇ ਇੱਕੋ ਹੈ ਸੱਚਾ ਮਾਲਕ, ਉਹ ਸਾਰਿਆਂ ਵਿੱਚ ਵਰਤ ਰਿਹਾ, ਰਵ ਰਿਹਾ ਹੈ। ਸਾਚਾ ਰਵ ਰਿਹਾ ਪ੍ਰਭ ਸੋਏ, ਕਿਆ ਕਹੋ ਆਖਾਂ ਆਖ ਸਰਬ ਵਖਾਣੀ। ਮਹਾਰਾਜ ਜੀ ਕਹਿੰਦੇ ਕੀ ਆਖਾਂ, ਕਿਹੜੇ ਲਫ਼ਜ਼ਾਂ ਨਾਲ ਉਹਨੂੰ ਕਹਿਣਾ ਕਰਾਂ, ਤੂੰ ਆਪੇ ਜਾਣੈ ਸਰਬ ਵਡਾਣੀ। ਮਹਾਰਾਜ ਜੀ ਕਹਿੰਦੇ ਉਹ ਆਪ ਹੀ ਜਾਣਦਾ ਸਭ ਕੁਛ। ਮਹਾਰਾਜ ਜੀ ਕਹਿੰਦੇ ਸਰਬ ਵਡਾਣੀ, ਸਾਰਿਆਂ ਵਿੱਚ ਤੂੰ ਵਰਤ ਰਿਹਾ। ਨਾਨਕ ਏਕੋ ਦਰ ਦੀਵਾਨ, ਗੁਰਮੁਖ ਸਾਚਾ ਤਹਾਂ ਗੁਜਰਾਨ। ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬੇਨਤੀ ਕਰਦੇ, ਨਾਨਕ ਏਕੋ ਦਰ ਦੀਵਾਨ। ਮਹਾਰਾਜ ਜੀ ਕਹਿੰਦੇ ਨਾਨਕ ਦਾ ਇੱਕੋ ਤੇ ਵਿਸ਼ਵਾਸ ਹੈ, ਉਹਦਾ ਹੀ ਦਰ ਘਰ ਹੈ, ਉਹਦਾ ਹੀ ਦੀਵਾਨ ਹੈ। ਪ੍ਰਗਟ ਕਰਨ ਵਾਲਾ, ਪੈਦਾ ਕਰਨ ਵਾਲਾ, ਦੀਵਾਨ ਲਾਉਣ ਵਾਲਾ ਵੀ ਉਹੀ ਹੈ। ਇੱਕੋ ਦਰ ਤੇ ਸਾਡਾ ਵਿਸ਼ਵਾਸ ਹੈ। ਗੁਰਮੁਖ ਸਾਚ ਤਹਾਂ ਗੁਜਰਾਨ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦਾ ਹੀ ਘਰ ਹੈ। ਗੁਰਮੁਖਾ ਇੱਥੇ ਹੀ ਕਥਾ ਕਹਾਣੀਆਂ ਸੁਣਾਉਂਦੇ ਨੇ, ਇੱਥੇ ਹੀ ਰਹਿਣਾ ਕਰਦੇ ਹਨ। ਗੁਜਰਾਨ, ਗੁਜਰਾਨ ਤੋਂ ਭਾਵ ਹੁੰਦਾ ਗੁਜ਼ਾਰਾ, ਗੁਜਰਾਨ ਉਹਨਾਂ ਦਾ ਗੁਜਰਾਨ। ਮਾਰ ਕੰਮ ਕਹਿੰਦੇ ਨੇ, ਜਿਵੇਂ ਆਪਾਂ ਕਹਿੰਦੇ ਸਾਡਾ ਗੁਜਰਾਨ ਹੈ ਇਹ ਧੰਦਾ, ਇਸੇ ਤਰ੍ਹਾਂ ਹੀ ਉਹਨਾਂ ਦਾ ਗੁਜਰਾਨ ਹੁੰਦਾ। ਗੁਰੂ ਦੇ ਨਾਲ ਦੋਸਤੀ ਹੁੰਦੀ ਹੈ, ਗੁਰੂ ਦੀ ਵਿਚਾਰ, ਗੁਰੂ ਦਾ ਸ਼ਬਦ ਪੜ੍ਹਨਾ ਤੇ ਗੁਰੂ ਹੀ ਉਹਨਾਂ ਦਾ ਗੁਜਰਾਨ ਬਣਦਾ। ਗੁਰੂ ਦਾ ਹੀ ਦਿੱਤਾ ਉਹ ਖਾਂਦੇ ਹਨ। ਜਿਵੇਂ ਆਪਾਂ ਖਾਂਦੇ ਹਾਂ ਨਾ, ਗੁਰਸਿੱਖ ਗੁਰਮੁਖ ਜਨ ਗ੍ਰੰਥੀ ਗੁਰੂ ਦੇ ਘਰਾਂ ਵਿੱਚ ਰਹਿੰਦੇ ਹਨ, ਉੱਥੇ ਹੀ ਉਹਨਾਂ ਦਾ ਗੁਜਰਾਨ ਹੈ, ਸੰਗਤਾਂ ਰਾਹੀਂ ਮਹਾਰਾਜ ਜੀ ਦੇ ਰਹੇ ਹਨ। ਅਸੀਂ ਹੰਕਾਰ ਕਰੀਏ, ਸੰਗਤਾਂ ਰਾਹੀਂ ਗੁਰਸਿੱਖਾਂ ਨੂੰ ਪਾਲ ਰਹੇ ਹਨ। ਸੰਗਤਾਂ ਗੁਰੂ ਸੰਗਤਾਂ ਵਿੱਚ ਹੁੰਦਾ ਹੈ ਤੇ ਗੁਰੂ ਸੰਗਤਾਂ ਰਾਹੀਂ ਗੁਰਸਿੱਖਾਂ ਦੀ ਸੇਵਾ ਕਰਾਉਂਦਾ ਹੈ। ਜਿਹੜੇ ਗੁਰੂ ਘਰਾਂ ਵਿੱਚ ਸੇਵਾਦਾਰ ਰਹਿੰਦੇ ਹਨ, ਸਿੰਘ ਰਹਿੰਦੇ ਹਨ, ਗ੍ਰੰਥੀ ਸਿੰਘ, ਰਾਗੀ ਸਿੰਘ, ਉਹ ਸੰਗਤਾਂ ਰਾਹੀਂ ਮਹਾਰਾਜ ਜੀ ਖੁਦ ਕਰਦੇ ਨੇ। ਇਹ ਨਾ ਸਮਝਿਓ ਕਿ ਅਸੀਂ ਆਪ ਜਾ ਕੇ ਦੇ ਰਹੇ ਹਾਂ। ਗੁਜਰਾਨ ਵੀ ਉਹ ਮਾਲਕ ਗੁਰਮੁਖਾਂ ਦਾ ਸੱਚਾ ਨਾਮ ਭਰੋਸਾ ਹੈ, ਗੁਰੂ ਦਾ ਦਰ ਉਹਨਾਂ ਦਾ ਘਰ ਹੈ ਤੇ ਇੱਥੇ ਹੀ ਗੁਜਰਾਨ ਹੈ। ਤੇ ਅਸੀਂ ਹੰਕਾਰ ਕਰ ਲੈਂਦੇ ਹਾਂ ਕਿ ਅਸੀਂ ਦਿੱਤਾ।
ਅਸੀਂ ਕੌਣ ਆ ਦੇਣ ਵਾਲੇ? ਗੁਰਸਿੱਖਾਂ ਨੂੰ ਤਾਂ ਗੁਰੂ ਆਪ ਬਖਸ਼ਦਾ। ਇੱਥੋਂ ਅਸੀਂ ਕੱਢ ਦੇਵਾਂਗੇ, ਹੋਰ ਕਿਤੇ ਗੁਰਦੁਆਰੇ ਜਾ ਕੇ ਬਹਿ ਜਾਣਗੇ। ਮੰਦਰ ਵਾਲੇ ਪੰਡਤ ਹੋਰ ਕਿਤੇ ਚਲੇ ਜਾਂਦੇ ਹਨ, ਰਾਗੀ ਸਿੰਘ ਇੱਥੋਂ ਬਦਲੀ ਹੋ ਜਾਂਦੀ, ਹੋਰ ਕਿਤੇ ਚਲੇ ਜਾਂਦੇ ਹਨ, ਪਰ ਉੱਥੇ ਗੁਰੂ ਨਾਲ ਵਸਦਾ। ਇੱਥੋਂ ਨਹੀਂ, ਹੋਰ ਕਿਤੇ ਜਾ ਕੇ ਉਹ ਗੁਜ਼ਰਾਨ ਕਰ ਲੈਣਗੇ, ਪਰ ਉਹਨਾਂ ਰਹਿਣਾ ਤੇ ਗੁਰੂ ਦੇ ਨਾਲ ਹੀ ਹੈ, ਕਿਉਂਕਿ ਉਹਨਾਂ ਦੀ ਇੱਥੋਂ ਹੀ ਗਰਾਹੀ ਹੈ, ਇੱਥੋਂ ਹੀ ਉਹਨਾਂ ਦਾ ਨਾਮ ਹੈ। ਨਾਮ ਜਪਦੇ ਹਨ, ਸਾਸ ਤੇ ਗਰਾਸ ਦੋਵੇਂ ਚੀਜ਼ਾਂ ਇੱਥੇ ਹਨ। ਸਾਹ ਲੈਣਾ ਤੇ ਨਾਮ ਜਪਣਾ ਤੇ ਗੁਜ਼ਾਰਾ ਕਰਨਾ ਉਹਨਾਂ ਦਾ ਗੁਰੂ ਘਰ ਵਿੱਚ ਹੈ। ਹੰਕਾਰ ਹਉਮੈ ਤਿਆਗ ਦਈਏ, ਸਦਾ ਹੀ ਵਿਸ਼ਵਾਸ ਬਣਾਈਏ, ਮਹਾਰਾਜ ਜੀ ਆਪ ਨਾਲ ਚੱਲਦੇ ਹਨ ਤਾਂ ਗੁਰੂ ਘਰ ਦੀ ਕਾਰ ਸੇਵਾ ਚੱਲਦੀ ਹੈ। ਉਹ ਸੰਗਤਾਂ ਤੋਂ ਆਪ ਕਰਾਉਂਦੇ ਹਨ, ਸਾਡੇ ਵਿੱਚ ਕੋਈ ਪਾਵਰ ਨਹੀਂ ਅਸੀਂ ਕਰ ਸਕੀਏ। ਇੰਨੀਆਂ ਕੁ ਹਾਜ਼ਰੀਆਂ ਬੇਨਤੀਆਂ ਪ੍ਰਵਾਨ ਕਰਿਓ। ਇਹ ਮੈਂ ਨਹੀਂ ਕਹਿੰਦਾ, ਗੁਰੂ ਨਾਨਕ ਮਹਾਰਾਜ ਜੀ ਕਹਿ ਰਹੇ ਹਨ। ਇਹ ਨਾ ਸਮਝਿਓ ਕਿ ਬਣਾਉਟੀ ਗੱਲਾਂ ਬਾਬਾ ਜੀ ਭਾਈ ਜੀ ਕਰੀ ਜਾਂਦੇ ਹਨ, ਗੁਰੂ ਮਹਾਰਾਜ ਖੁਦ ਕਹਿ ਰਹੇ ਹਨ। ਇਹ ਕਈਆਂ ਮਹਾਰਾਜ ਦੀਆਂ ਗੱਲਾਂ ਬਚਨ ਹਨ, ਇਹ ਸਾਨੂੰ ਜ਼ਿੰਦਗੀ ਦੇ ਵਿੱਚ ਪੱਲੇ ਬੰਨ੍ਹਣ ਵਾਲੀਆਂ ਗੱਲਾਂ ਹਨ। ਜਿਹੜੇ ਸਮਝ ਜਾਂਦੇ ਹਨ, ਸੋਚ ਲੈਂਦੇ ਹਨ, ਵਿਚਾਰ ਲੈਂਦੇ ਹਨ, ਉਹ ਜ਼ਿੰਦਗੀ ਦਾ ਬੇੜਾ ਸਫਲ ਬਣਾ ਲੈਂਦੇ ਹਨ। ਇੰਨੀਆਂ ਕੁ ਹਾਜ਼ਰੀਆਂ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।